ਹਾਂਜੀ, ਅੱਜ ਆਪਾਂ ਪਹੁੰਚੇ ਹੈਗੇ ਤਖਤ ਸ੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਦੇ ਘੋੜੀਆਂ ਦੇ ਮੇਲੇ ਤੇ।
ਆ ਬਈ ਮਾੜਾ ਜਿਹਾ ਪਰੇ ਹੋ, ਤੁ- ਤੁਸੀਂ ਦੀਂਦਾ ਨਹੀਂ ਇੱਧਰ ਇੱਧਰ ਆ ਜਾਓ ਮਾੜਾ ਜਿਹਾ।
ਅੱਜ ਆਪਾਂ ਜਾਨਵਰਾਂ ਦੀ ਕੋਈ ਜਾਣਕਾਰੀ ਲਵਾਂਗੇ, ਉਹਨਾਂ ਦੀ ਡਿਟੇਲ ਪੁੱਛਣ ਪੁੱਛਣ ਦੀ ਕੋਸ਼ਿਸ਼ ਕਰਾਂਗੇ। ਤੇ ਆਜੋ ਆਪਾਂ ਤੁਹਾਨੂੰ ਕੁਝ ਜਾਨਵਰ ਦਿਖਾਉਣੇ ਆ, ਮੇਲਾ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਵੱਧ ਤੋਂ ਵੱਧ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ, ਲਾਈਕ ਫੋਲੋ ਪੇਜ ਨੂੰ ਕਰਨਾ ਨਾ ਭੁੱਲਣਾ, ਤੇ ਜਿਹੜਾ ਆਪਣਾ YouTube channel ਹੈ ਉਹਨੂੰ ਵੀ ਸਬਸਕ੍ਰਾਈਬ ਜ਼ਰੂਰ ਕਰਨਾ।
ਬਾਈ ਜੀ ਮੋਟਰਸਾਈਕਲ ਬਾਹਰ ਲਾ ਦਿਓ ਇੱਧਰ ਪਰਲੀ ਸਾਈਡ ਬਾਈ, ਪਾਰਕਿੰਗ ਬਣੀ ਹੈਗੀ।
ਹਾਂ ਵੀ ਦਰਸ਼ਕੋ, ਆਪਾਂ ਤੁਹਾਨੂੰ ਇੱਕ ਕੁੱਤਿਆਂ ਦੀ ਨਸਲ ਦਿਖਾਉਣੀ ਹੈਗੀ, ਵੱਖਰੀ ਜੀ ਨਸਲ ਹੈ। ਇੱਕ ਨਸਲ ਦਾ ਜਿਹੜਾ ਨਾਮ ਹੈਗਾ ਹਨਾ, ਉਹ ਹੈਗਾ sit you ਨਸਲ ਹੈ ਇਹ। ਤੇ ਸਾਰੇ ਇਹ ਜਿਹੜੇ ਤਿੰਨ ਨੇ ਹੈਗੇ, ਇਹ ਤਿੰਨੇ ਦੇ ਤਿੰਨੇ ਮੇਲ ਕੁੱਤੇ ਨੇ। ਆਪਾਂ ਤੁਹਾਨੂੰ ਇਹਦੀ ਜਾਣਕਾਰੀ ਵੀ ਲਵਾਂਗੇ ਬਾਈ ਤੋਂ, ਕਿਹੜਾ ਪਿੰਡ ਹੈਗਾ ਤੇ ਫੋਨ ਨੰਬਰ, ਸੇਲ ਹੈਗੇ ਕਿ ਹੈ ਨਹੀਂਗੇ, ਇਹ ਵੀ ਆਪਾਂ ਪੁੱਛਾਂਗੇ ਵੀਰ ਤੋਂ। ਬਾਕੀ ਦੇਖਣੀ ਪਰਖਣੀ ਜਿਹੜੀ ਹੈਗੀ ਆ ਬਹੁਤ ਜ਼ਿਆਦਾ ਸੋਹਣੇ ਲੱਗਦੇ ਨੇ। ਆਜੋ ਆਪਾਂ ਬਾਈ ਤੋਂ ਆਪਾਂ ਡਿਟੇਲ ਲੈਂਦੇ ਹਾਂ। ਹਾਂਜੀ ਬਾਈ ਜੀ, ਜਿਹੜੀ ਆਪਾਂ ਸਕਰੀਨ ਤੇ ਪਹਿਲਾਂ ਹੁਣ ਆਪਾਂ ਇਹ ਕੁੱਤੇ ਦਿਖਾਏ ਜਾਂਦੇ, ਇਹ ਕਿਹੜੀ ਨਸਲ ਹੈ ਵੀਰੇ?
ਹਾਂਜੀ ਹਾਂਜੀ। ਇਹ sit you ਹੈ ਜੀ।
sit you ਨਸਲ ਹੈ ਵੀਰੇ, ਠੀਕ ਹੈ ਵੀਰੇ।
ਹਾਂਜੀ।
ਤੇ ਇਹਨਾਂ ਦੀ ਕਿੰਨੀ ਕਿੰਨੀ ਏਜ ਹੋਊਗੀ ਹੁਣ?
ਇਹਨਾਂ ਦੀ ਛੋਟੇ ਸਾਢੇ ਪੰਜ ਮੰਥ ਆ ਜੀ, ਇਹਦੀ ਸਾਲ ਦੀ ਹੈ ਵੱਡੇ ਦੀ।
ਕਿਹੜੇ ਦੀ ਸਾਲ ਦੀ ਹੈ ਵੀਰੇ?
ਆਹ ਵੱਡੇ ਦੀ।
ਜਿਹੜਾ ਸਕਰੀਨ ਤੇ ਦਿਖ ਰਿਹਾ, ਠੀਕ ਹੈ, ਵੱਡਾ ਜਿਹੜਾ।
ਹਾਂਜੀ ਹਾਂਜੀ।
ਛੋਟੇ ਕਿੰਨੀ ਕਿੰਨੀ ਉਮਰ ਦੇ ਨੇ?
ਇਹ ਸਾਢੇ ਪੰਜ ਪੰਜ ਮਹੀਨਿਆਂ ਦੀ, ਇਹ ਬਾਰਾਂ ਮਹੀਨਿਆਂ ਦੀ।
ਠੀਕ ਹੈ ਵੀਰੇ।
ਹਾਂਜੀ
ਤੇ ਹੁਣ ਇਹ ਸੇਲ ਵਾਸਤੇ ਨੇ ਤਿੰਨੋਂ ਦੇ ਤਿੰਨੇ?
ਹਾਂਜੀ ਹਾਂਜੀ ਸੇਲ ਵਾਸਤੇ ਹੈ। ਹਾਂਜੀ ਹਾਂਜੀ।
ਠੀਕ ਹੈ ਦੋਸਤੋ, ਇਹ ਜਿਹੜੇ ਹੈਗੇ ਨੇ ਕੁੱਤੇ ਤਿੰਨੇ ਸੇਲ ਵਾਸਤੇ ਨੇ। ਤੇ ਬਾਈ ਜੀ ਤੁਹਾਡਾ ਕੰਟੈਕਟ ਨੰਬਰ ਕਿੰਨਾ ਹੈਗਾ?
ਨੱਬੇ ਇਕਤਾਲੀ ਟ੍ਰਿਪਲ ਜ਼ੀਰੋ ਤਿੰਨ ਸੌ ਚੌਂਤੀ।
ਇੱਕ ਵਾਰ ਰਿਪੀਟ ਕਰ ਦੇ ਵੀਰੇ।
ਨੱਬੇ ਇਕਤਾਲੀ ਟ੍ਰਿਪਲ ਜ਼ੀਰੋ ਤਿੰਨ ਸੌ ਚੌਂਤੀ।
ਠੀਕ ਹੈ ਵੀਰੇ। ਤੇ ਕਿਹੜਾ ਪਿੰਡ ਹੈ ਵੀਰ ਦਾ?
ਪਿੰਡ ਰਾਮਸਰਾ। ਹਾਂਜੀ।
ਰਾਮਸਰਾ, ਤੇ ਜ਼ਿਲ੍ਹਾ ਬਠਿੰਡਾ ਹੀ ਪੈ ਜਾਂਦਾ ਹੈਗਾ।
ਜ਼ਿਲ੍ਹਾ ਬਠਿੰਡਾ ਜੀ।
ਠੀਕ ਹੈ, ਇਹ ਰਾਮਾ ਮੰਡੀ ਦੇ ਕੋਲ ਰਹਿ ਗਿਆ ਉਹੀ ਰਾਮ ਰਾਮਸਰਾ ਨਾ?
ਹਾਂਜੀ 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 ਹਾਂਜੀ।
ਠੀਕ ਹੈ ਜੀ। ਲੈ ਵੀ ਦੋਸਤੋ, ਜੇ ਕਿਸੇ ਨੇ ਇਹ ਜਿਹੜੇ ਕੁੱਤੇ ਨੇ ਇਹ sit you ਨਸਲ ਦੇ, ਜੇ ਕਿਸੇ ਨੇ ਲੈਣੇ ਹੋਣ ਤਾਂ ਬਾਈ ਨੂੰ ਕਾਲ ਜ਼ਰੂਰ ਕਰਿਓ। ਅੱਗੇ ਆਪਾਂ ਹੋਰ ਦਿਖਾਉਣੇ ਆ ਤੁਹਾਨੂੰ ਮੇਲਾ।
ਆਪਾਂ ਤਾਂ ਉਹ ਦੇਖੀਏ।
ਦੋਸਤੋ, ਆਪਾਂ ਤੁਹਾਨੂੰ ਇੱਕ ਘੋੜੇ ਦੀ ਡਿਟੇਲ ਬਾਰੇ ਵੀ ਜਾਣਕਾਰੀ ਦੇਵਾਂਗੇ। ਇਹ ਬੇਤਾਬ ਘੋੜਾ ਹੈਗਾ, ਕਿਹੜੇ ਦਾ ਬੱਚਾ ਹੈਗਾ, ਬਾਕੀ ਤਾਂ ਪੈਂਫਲੇਟ ਦੇ ਉੱਤੇ ਅਲੀ ਡੋਡਾ ਵਾਲੇ ਦਾ ਬੱਚਾ ਲਿਖਿਆ ਹੀ ਹੋਇਆ ਹੈਗਾ। ਤੇ ਇਹਦੀ ਜਾਣਕਾਰੀ ਆਪਾਂ ਧਾਲੀਵਾਲ ਸਾਹਿਬ ਤੋਂ ਲਵਾਂਗੇ। ਬਾਕੀ ਆਪਾਂ ਤੁਹਾਨੂੰ ਪਹਿਲਾਂ ਘੋੜਾ ਦਿਖਾ ਦਈਏ। ਹਾਈਟ ਵਗੈਰਾ ਤੁਸੀਂ ਇਹਦੀ ਗੈਸ ਲਾਈ ਲਓ, ਕਿੰਨੀ ਕੁ ਹਾਈਟ ਲੱਗਦੀ ਹੈ, ਬਾਕੀ ਆਪਾਂ ਜਾਣਕਾਰੀ ਵੀ ਲਵਾਂਗੇ। ਪਹਿਲਾਂ ਆਪਾਂ ਤੁਹਾਨੂੰ ਘੋੜੇ ਦੇ ਦਰਸ਼ਨ ਕਰਾਈਏ।
ਦੇਖਣੀ ਪੱਖਣੀ ਦੇ ਵਿੱਚ ਘੋੜਾ ਬਹੁਤ ਜ਼ਿਆਦਾ ਸੋਹਣਾ ਲੱਗਦਾ। ਚਾਰੇ ਪਾਸੋਂ ਆਪਾਂ ਤੁਹਾਨੂੰ ਕਵਰ ਕਰਕੇ ਘੋੜਾ, ਫਿਰ ਆਪਾਂ ਘੋੜੇ ਦੇ ਮਾਲਕ ਨੇ ਜਿਹੜੇ ਉਹਨਾਂ ਤੋਂ ਆਪਾਂ ਜਾਣਕਾਰੀ ਲਵਾਂਗੇ। ਹਾਂਜੀ ਬਾਈ, ਜਿਹੜਾ ਆਪਾਂ ਹੁਣ ਇਹ ਘੋੜਾ ਤੁਹਾਡਾ ਦਿਖਾਇਆ ਹੈਗਾ ਸਕਰੀਨ ਤੇ, ਜਿਹੜਾ ਹੁਣ ਦਿਸ ਰਿਹਾ ਹੈਗਾ, ਇਹਦੀ ਕੀ ਡਿਟੇਲ ਹੈਗੀ?
ਇਹਦੀ ਡਿਟੇਲ ਤਾਂ ਹੈਗੀ ਹੈ ਤੇਤੀ ਮਹੀਨਿਆਂ ਦਾ ਹੋ ਗਿਆ ਜੀ।
ਤੇਤੀ ਮਹੀਨਿਆਂ ਦਾ।
ਹਾਂ, ਤੇਤੀ ਮਹੀਨਿਆਂ ਦਾ ਹੋ ਗਿਆ। ਬਾਪ ਇਹਦਾ ਫਾਦਰ ਹੈਗਾ ਅਲੀ ਡੋਡ ਵਾਲਾ, ਰਾਜੂ ਦਾ ਪੋਤਾ ਜੀ।
ਠੀਕ ਹੈ ਵੀਰੇ। ਠੀਕ ਹੈ।
ਤੇ ਮਾਂ ਇਹਦੀ ਹੈਗੀ ਆ ਮਿੰਟੂ ਰੋਡਿਆਂ ਵਾਲੇ ਦੀ ਜੀ। ਬਹੁਤ ਚੰਗੀ, ਹਾਂਜੀ ਹਾਂਜੀ, ਬਹੁਤ।
ਮਿੰਟੂ ਰੋਡੇ ਵਾਲਿਆਂ ਦੀ। ਤੇ ਇਹਦੀ ਮਾਂ ਜਿਹੜੀ ਹੁਣ ਹੈਗੀ, ਇਹਦੀ ਕਿੰਨਾ ਕੋਲੇ ਹੈ ਕਿ ਤੁਹਾਡੇ ਕੋਲੇ ਹੈ ਕਿ?
ਉਹ ਨਹੀਂ, ਉਹ ਹੋਰ ਕਿਸੇ ਕੋਲੇ, ਆਪਣੇ ਕੋਲੇ ਨਹੀਂ ਜੀ।
ਅੱਛਾ, ਠੀਕ ਹੈ।
ਬਹੁਤ ਚੰਗੀ ਘੋੜੀ ਹੈ, ਖਾਨਦਾਨੀ ਘੋੜੀ ਆ ਉਹ ਵੀ।
ਇਹ ਤੁਸੀਂ ਪਰਚੇਜ ਕੀਤਾ ਸੀਗਾ?
ਨਹੀਂ, ਇਹ ਆਪਾਂ ਤਿੰਨ ਮਹੀਨਿਆਂ ਦਾ ਲਿਆ ਸੀਗਾ ਜੀ।
ਤਿੰਨ ਮਹੀਨਿਆਂ ਦਾ ਲੈਤਾ ਸੀਗਾ।
ਹਾਂ, ਤਿੰਨ ਮਹੀਨਿਆਂ ਦਾ ਲਿਆ ਸੀ ਤੇ ਹੁਣ ਇਹਦੀ ਤੇਤੀ ਮਹੀਨੇ ਉਮਰ ਹੋ ਗਈ, ਅਠਾਹਠ ਪਲੱਸ ਇਹਦੀ ਹਾਈਟ ਹੋ ਗਈ।
ਠੀਕ ਹੈ। ਅਠਾਹਠ ਪਲੱਸ ਆ ਇਹਦੀ ਘੋੜੀ ਦੀ ਹਾਈਟ।
ਹਾਂ, ਅਠਾਹਠ ਪਲੱਸ ਹੋ ਗਈ।
ਠੀਕ ਹੈ ਵੀਰੇ।
ਹਾਂ ਹਾਂ, ਹੁਣ ਤੁਸੀਂ ਦੇਖੋ,
ਤੇ ਆਪਣਾ ਜਿਹੜਾ ਫਾਰਮ ਹੈ ਵੀਰੇ ਕਿੱਥੇ ਹੈਗਾ?
ਇਹ ਆਪਣਾ ਆ ਗਿਆ ਜੀ ਰਾਮਾ ਮੰਡੀ, ਤਲਵੰਡੀ ਸਾਬੋ ਰੋਡ ਤੇ ਆਪਣਾ ਫਾਰਮ ਆ।
ਠੀਕ ਹੈ ਵੀਰੇ, ਤੇ ਫੋਨ ਨੰਬਰ ਬੋਲ ਦੋਗੇ?
ਫੋਨ ਨੰਬਰ ਆਪਣਾ ਹੈਗਾ ਨੌਂ ਦੋ ਤਿੰਨ ਨੌਂ ਛੇ ਜ਼ੀਰੋ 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 ਇੱਕ।
ਠੀਕ ਹੈ ਵੀਰੇ।
ਹਾਂਜੀ
ਤੇ ਹੁਣ ਘੋੜੀਆਂ ਤੇ ਮਿਲਾਉਣ ਵਾਸਤੇ ਛੱਡਦੇ ਹੋਵੋਗੇ, ਸਰਵਿਸ ਚਾਲੂ ਹੋਊਗੀ?
ਹਾਂ, ਹੁਣ ਇਹ ਹਾਂ ਕਵਰਿੰਗ ਇਹਦੀ ਸ਼ੁਰੂ ਕਰਤੀ ਤੇ ਇਹ ਹੋ ਗਏ ਸਤਾਰਾਂ ਅਠਾਰਾਂ ਘੋੜੀਆਂ ਤੋਂ ਮੇਟ ਹੋ ਗਈਆਂ।
ਠੀਕ ਹੈ। ਸਤਾਰਾਂ ਅਠਾਰਾਂ।
ਸਾਢੇ ਹਾਂ ਸਾਢੇ ਤਿੰਨ ਮਹੀਨੇ ਹੋ ਗਏ ਆਪਾਂ ਨੂੰ ਛੱਡਣ ਲੱਗਿਆ ਨੂੰ।
ਬੱਚਾ ਆਇਆ ਕੋਈ ਹੁਣ? ਪਰ ਹਾਂ, ਟਾਈਮ ਹੀ ਥੋੜਾ ਹੋਇਆ ਜਦੋਂ ਹਨਾ, ਤਿੰਨ ਮਹੀਨੇ ਹੋਏ ਨੇ, ਸਾਢੇ ਕੁ ਤਿੰਨ ਮਹੀਨੇ।
ਨਹੀਂ ਨਹੀਂ, ਹਜੇ ਤਾਂ ਹਾਂ ਹਜੇ ਤਾਂ ਸਾਢੇ ਕੁ ਤਿੰਨ ਮਹੀਨੇ ਹੋਏ ਆ।
ਤੇ ਦੋਸਤੋ ਤੁਸੀਂ ਦੇਖ ਲਓ, ਘੋੜਾ ਬਹੁਤ ਚੰਗਾ ਹੈਗਾ। ਜੇ ਕਿਸੇ ਨੇ ਵੀ ਘੋੜੀ ਮਿਲਾਉਣੀ ਹੋਵੇ ਤਾਂ ਵੀਰ ਨੂੰ ਫੋਨ ਨੰਬਰ ਤੇ ਤੁਸੀਂ ਕੰਟੈਕਟ ਜ਼ਰੂਰ ਕਰਿਓ। ਤੇ ਬਾਈ ਸੱਚ ਆਪਣਾ ਘੋੜੀ ਮਿਲਾਉਣ ਦਾ ਕੀ ਰੱਖਤਾ, ਇਹਦਾ ਫੀਸ ਕਿੰਨੀ ਰੱਖਤੀ?
ਇਹਦਾ ਆਪਾਂ ਹੁਣ ਤਾਂ ਗਿਆਰਾਂ ਹਜ਼ਾਰ ਰੁਪਇਆ ਰੱਖੀ ਹੈ।
ਗਿਆਰਾਂ ਹਜ਼ਾਰ ਰੁਪਈਆ।
ਹਾਂਜੀ ਹਾਂ।
ਠੀਕ ਹੈ ਦੋਸਤੋ, ਜੇ ਕਿਸੇ ਨੇ ਵੀ ਘੋੜੀ ਮਿਲਾਉਣੀ ਹੋਵੇ ਹਨਾ, ਤੇ ਬਾਈਆਂ ਨੇ ਫੀਸ ਬਹੁਤ ਵਾਜਬ ਰੱਖੀ ਹੈਗੀ, ਗਿਆਰਾਂ ਹਜ਼ਾਰ ਰੁਪਈਆ। ਤੇ ਆਜੋ ਆਪਾਂ ਤੁਹਾਨੂੰ ਅੱਗੇ ਵੀ ਦਿਖਾਉਣੇ ਹੈਗੇ।
ਭਲਵਾਨ।
ਹਾਂਜੀ ਦੋਸਤੋ, ਆਪਾਂ ਤੁਹਾਨੂੰ ਚੱਠਾ ਸਾਹਿਬ ਦਾ ਘੋੜਾ ਪਹਿਲਾਂ ਆਪਾਂ ਜਾਣਕਾਰੀ ਲਵਾਂਗੇ, ਫਿਰ ਇਹਨਾਂ ਦਾ ਬਾਈ ਜੀ ਦਾ ਆਪਾਂ ਘੋੜਾ ਵੀ ਦਿਖਾਵਾਂਗੇ। ਪੈਂਫਲੇਟ ਤੁਹਾਨੂੰ ਦਿਖਾਈ ਦਿੱਤਾ ਹੈ, ਪੈਂਫਲੇਟ ਦੇ ਵਿੱਚ ਨੰਬਰ ਵਗੈਰਾ ਸਾਰੇ ਆ ਹੀ ਗਏ ਹੋਏ ਨੇ। ਬਾਕੀ ਆਪਾਂ ਅੱਗੇ ਜਾਣਕਾਰੀ ਬਾਈ ਜੀ ਸੁਖਬੀਰ ਸਿੰਘ ਤੋਂ ਲੈ ਲਵਾਂਗੇ। ਤੇ ਆਜੋ ਦੋਸਤੋ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਜੀ, ਜਿਹੜਾ ਆਪਣਾ ਘੋੜਾ ਹੈਗਾ ਹਨਾ ਰਾਜਰੂਪ, ਤੇ ਇਹਦੀ ਕੀ ਡਿਟੇਲ ਹੈਗੀ?
ਅਹ ਰਾਜਰੂਪ ਬਾਈ ਜੀ, ਤਕਰੀਬਨ ਇਹ ਤੇਤੀ ਕੁ ਮਹੀਨੇ ਦੀ ਉਮਰ ਹੈ।
ਠੀਕ ਹੈ ਜੀ।
ਲਾਈਨ ਨੁਕਰਾ, ਮਤਲਬ ਅਹ, ਮਤਲਬ ਨਸਲ ਜਿਹੜੀ ਆਪਾਂ ਕਹਿ ਦਿੰਦੇ ਹਾਂ ਵੀ ਉਹ ਨੁਕਰਾ ਹੈ।
ਹਾਂਜੀ ਹਾਂਜੀ, ਨਸਲ ਦੇ ਵਿੱਚ ਤਾਂ ਹਾਂ। ਠੀਕ ਹੈ ਜੀ, ਠੀਕ ਹੈ।
ਅਹ, ਇਹ ਜਿਹੜਾ ਇਹਦਾ ਬਾਪ ਹੈ ਉਹ ਰੌਲੀ ਵਾਲਾ ਬਾਈ ਜੀ ਘੋੜਾ ਹੈ।
ਠੀਕ ਹੈ ਜੀ, ਠੀਕ ਹੈ।
ਤੇ ਮਤਲਬ ਜਿਹੜੀ ਇਹਦੀ ਮਾਂ ਹੈ ਉਹ ਵੀ ਨੁਕਰੀ ਹੈ ਜੀ। ਇਹ ਨਹੀਂ ਜੀ, ਅਸੀਂ ਮੈਂ ਇਹ ਬਾਈ ਨਹਿਰੂ ਆ ਆਪਣੇ ਦੋਸਤ, ਉਹਨਾਂ ਦੇ ਘਰੋਂ ਮੈਂ ਇਹ ਲਿਆ ਸੀ।
ਇਹਦੀ ਮਾਂ ਜਿਹੜੀ ਇਹ ਤੁਹਾਡੇ ਕੋਲ ਹੀ ਹੈ ਜੀ? ਠੀਕ ਹੈ ਜੀ,
ਹਾਂ, ਜਿਹੜੀ ਇਹਦੀ ਮਾਂ ਉਹ ਝੋਰ ਖੇਡ ਵਾਲੇ ਘੋੜੇ ਦੀ ਹੈ ਜੀ, ਤੇ ਉਹ ਤੇਤੀ ਮਹੀਨੇ ਹੋਈ ਹੈ।
ਪਰਚੇਜ ਕੀਤਾ ਸੀ। ਠੀਕ ਹੈ ਜੀ, ਠੀਕ ਹੈ। ਤੇ ਹੁਣ ਇਹਦੀ ਉਮਰ ਕਿੰਨੀ ਦੱਸੀ ਸੀ ਤੁਸੀਂ? ਤੇਤੀ ਮਹੀਨੇ ਉਮਰ ਦੱਸੀ ਸੀ।
ਹਾਂਜੀ,
ਠੀਕ ਹੈ ਜੀ। ਤੇ ਹੁਣ ਇਹ ਮਤਲਬ ਘੋੜੀਆਂ ਤੇ ਬੁਲਾਉਣ ਵਾਸਤੇ ਕ੍ਰੋਸਿੰਗ ਲਈ ਸਟਾਰਟ ਹੈ।
ਹਾਂ, ਅਸੀਂ ਕ੍ਰਾਸਿੰਗ ਲਈ ਲਈ ਛੱਡਦੇ ਹਾਂ ਬਾਈ ਜੀ।
ਠੀਕ ਹੈ।
ਹਾਂ,
ਕਿੰਨੀਆਂ ਘੋੜੀਆਂ ਮਤਲਬ ਇਹਦੀਆਂ ਕ੍ਰੋਸਿੰਗ ਹੋ ਗਈ?
ਤਕਰੀਬਨ ਬਾਈ ਜੀ ਹੁਣ ਇਹਦੇ ਤੋਂ ਲਗਭਗ ਸੱਤਰ ਤੋਂ ਲੈ ਕੇ ਅੱਸੀ ਦੀ ਸਮਥਿੰਗ, ਕੋਈ ਪੰਜ ਚਾਰ ਇੱਧਰ ਉੱਧਰੋਂ।
ਸੱਤਰ ਅੱਸੀ ਘੋੜੀਆਂ।
ਹਾਂ, ਸੱਤਰ ਅੱਸੀ ਘੋੜੀਆਂ ਜੀ।
ਤੇ ਬਾਈ ਜੀ ਕ੍ਰੋਸਿੰਗ ਦੀ ਫਿਰ ਫੀਸ ਕਿੰਨੀ ਰੱਖੀ ਹੈਗੀ?
ਇੱਕੀ ਹਜ਼ਾਰ ਰੁਪਇਆ ਫੀਸ ਆ ਬਾਈ ਜੀ ਇਹਦੀ।
ਇੱਕੀ ਹਜ਼ਾਰ ਰੁਪਈਆ।
ਤੇ ਦੂਜੇ ਨੰਬਰ ਤੇ ਜੀ ਇਹ ਇਹਦੇ ਦੋ ਬੱਚੇ ਵੀ, ਚਾਰ ਸੌਰੀ ਚਾਰ ਬੱਚੇ ਵੀ ਇਹਦੇ ਨੁਕਰੇ ਆ ਗਏ ਆ ਜੀ।
ਆ ਗਿਆ ਰਿਜ਼ਲਟ ਇਹਨਾਂ ਦਾ, ਆ ਗਿਆ ਬੱਚਿਆਂ ਦਾ।
ਹਾਂਜੀ ਹਾਂਜੀ ਹਾਂਜੀ, ਨੁਕਰੇ ਇੱਕ ਬੱਚਾ ਨੁਕਰਾ ਸਾਡੇ ਦੋਸਤ ਹੈ ਦੀ ਬੱਸ ਵਾਲੇ ਹਣੀ ਢਿੱਲੋਂ ਕੇ, ਉਹਨਾਂ ਦੇ ਘਰੇ ਹੈ ਜੀ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਇੱਕ ਉੱਭੇ ਆਇਆ ਹੋਇਆ ਜੀ। ਇੱਕ ਮੁੰਡਾ ਆਪਣਾ ਸਾਡਾ ਦੋਸਤ ਆ, ਉਹਨਾਂ ਦੇ ਘਰੇ। ਕਈ ਮਤਲਬ ਇਹਦੇ ਬੱਚੇ ਹੁਣ ਨੁਕਰੇ ਆ ਚੁੱਕੇ ਆ ਜੀ।
ਕਈ ਬੱਚੇ ਆ ਚੁੱਕੇ ਨੇ। ਠੀਕ ਹੈ। ਵੀ ਰਿਜ਼ਲਟ ਤੁਹਾਨੂੰ ਵਧੀਆ ਲੱਗਿਆ?
ਆਹ ਬਹੁਤ ਵਧੀਆ ਜੀ, ਉਹ ਤਾਂ ਲੋਕ ਬਾਈ ਜੀ ਆਪਦੀ ਚੀਜ਼ ਤਾਂ ਸਾਰਿਆਂ ਨੂੰ ਚੰਗੀ ਲੱਗਦੀ ਹੁੰਦੀ ਹੈ ਜੀ।
ਬਹੁਤ ਵਧੀਆ। ਠੀਕ ਹੈ। ਅੱਛਾ ਬਾਈ ਜੀ, ਇੱਕ ਹੋਰ ਦੱਸੋ, ਜਿਹੜੇ ਚਾਰ ਬੱਚੇ ਆਏ ਹੋਏ ਆ ਤੇ ਉਹ ਸਾਰਿਆਂ ਦੇ ਚਾਰਾਂ ਦੇ ਵਿੱਚੋਂ ਮੇਲ ਹੈ ਕਿ ਕਿੰਨੇ ਮੇਲ ਹੈ ਤੇ ਕਿੰਨੇ ਫੀਮੇਲ ਆ ਗਏ?
ਇਹ ਇਹਦੇ ਦੋ ਫੀਮੇਲ ਹੈ ਜੀ, ਦੋ ਮੇਲ ਹੈ ਜੀ।
ਠੀਕ ਹੈ, ਦੋ ਦੋ। ਠੀਕ ਹੈ ਜੀ।
ਦੋ, ਹਾਂਜੀ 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 ਹਾਂਜੀ।
ਕਹਿਣ ਤੋਂ ਭਾਵ ਆਪਾਂ ਵੀ ਪੰਜਾਹ ਪੰਜਾਹ ਪਰਸੈਂਟ ਰਿਜ਼ਲਟ ਆ ਗਿਆ ਹਨਾ। ਚਲੋ ਬਹੁਤ ਬਹੁਤ ਵਧਾਈਆਂ ਤੁਹਾਨੂੰ।
ਤੇ ਇੱਕ ਨੁਕਰੀ ਹੈ ਜੀ, ਤਿੰਨ ਮਤਲਬ ਇੱਕ ਗਰੜੀ ਚੰਬੀ ਹੈ, ਇੱਕ ਲੀਲੀ ਹੈ, ਇੱਕ ਸੰਜਾਫ ਹੈ।
ਅੱਛਾ ਜੀ,
ਹਾਂ, ਉਹ ਵੀ ਮਤਲਬ ਲੀਲੇ ਪੰਛੀ ਹੈ ਜੀ, ਦੂਧੀਆ ਉਸ ਚ ਹੈ ਜੀ।
ਸੰਜਾਫ ਆ। ਠੀਕ ਹੈ ਜੀ, ਚਲੋ ਵਧੀਆ ਗੱਲ ਹੈ। ਤੇ ਇੱਕ ਤੁਹਾਡਾ ਜਿਹੜਾ ਹੈਗਾ ਮੋਬਾਈਲ ਨੰਬਰ ਬੋਲ ਦੋਗੇ?
ਹਾਂਜੀ, ਮੇਰਾ ਮੇਰੇ ਫਾਰਮ ਦਾ ਨਾਮ ਹੈ ਚੱਠਾ ਸਟੱਡ ਫਾਰਮ।
ਹਾਂਜੀ,
ਮੇਰਾ ਨਾਮ ਸੁਖਬੀਰ ਚੱਠਾ, ਮੇਰਾ ਬੇਟਾ ਰਣਦੀਪ ਚੱਠਾ ਤੇ ਗੁਰਮਨਦੀਪ ਚੱਠਾ, ਜਿਹੜੇ ਫਾਰਮ ਦੇ ਵਿੱਚ ਸਾਰਾ ਦਿਨ ਮੇਰੀ ਮਦਦ ਕਰਦੇ ਨੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਮੇਰਾ ਨੰਬਰ ਹੈ ਨੌਂ ਅੱਠ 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 ਸੱਤ ਜ਼ੀਰੋ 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 ਚਾਰ ਛੇ, ਅਠਾਨਵੇਂ ਅੱਠ ਸੌ ਸਤਾਸੀ ਤਿੰਨ ਜ਼ੀਰੋ ਛੇ, ਅਠਾਨਵੇਂ ਛੇ ਸੌ ਪੈਂਤੀ ਤਿੰਨ ਜ਼ੀਰੋ ਛੇ।
ਠੀਕ ਹੈ ਜੀ। ਓਕੇ ਜੀ ਸਰ, ਤੁਹਾਡਾ ਬਹੁਤ ਬਹੁਤ ਧੰਨਵਾਦ ਸਾਨੂੰ ਡਿਟੇਲ ਦੇਣ ਵਾਸਤੇ ਹੈ ਨਾ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਬਾਈ ਜੀ, ਤੁਸੀਂ ਸਾਡੀ ਆ ਸੋਸ਼ਲ ਮੀਡੀਆ ਰਾਹੀਂ ਜਿਹੜੀ ਸਾਡੇ ਵੀਰ ਮਦਦ ਕਰ ਰਹੇ ਆ, ਇਹ ਅਸੀਂ ਤਹਿ ਦਿਲੋਂ ਸਾਡੀ ਇੱਥੇ ਜਿਹੜੇ ਲੋਕਲ ਤਲਵੰਡੀ ਸਾਬੋ ਦੀ ਕਮੇਟੀ ਨੇ ਇਹ ਲਵਾਇਆ, ਨਵੈਸ਼ ਲਵਾਈ ਹੈ, ਉਹਦੇ ਲਈ ਤੁਹਾਡੇ ਤੁਹਾਨੂੰ ਵੀ ਜੀ ਆਇਆਂ ਤੇ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।
ਹਾਂਜੀ, ਬਹੁਤ ਠੀਕ। ਦੋਸਤੋ, ਜਿਵੇਂ ਆਪਾਂ ਤੁਹਾਨੂੰ ਡਿਟੇਲ ਲੈ ਕੇ ਦਿੱਤੀ ਹੈ ਜਿਹੜੇ ਘੋੜੇ ਦੀ ਹਨਾ, ਬਾਈ ਜੀ ਸੁਖਵੀਰ ਚੱਠਾ ਸਟੱਡ ਫਾਰਮ ਤੋਂ ਸੀਗੇ, ਇਹ ਮਾਲਕ ਸੀਗੇ। ਉਹ ਆਪਾਂ ਤੁਹਾਨੂੰ ਹੁਣ ਘੋੜਾ ਵੀ ਦਿਖਾ ਰਹੇ ਹੈਗੇ ਤੇ ਹੁਣ ਤੁਹਾਨੂੰ ਇਹਦੀ ਘੋੜੇ ਦੀ ਜਿਹੜੀ ਹੈਗੀ ਹੈਗੀ ਵੀਡੀਓ ਆਪਾਂ ਦਿਖਾਉਣੇ ਹੈਗੇ। ਬਹੁਤ ਹੀ ਜ਼ਿਆਦਾ ਚੰਗੀ ਨਸਲ ਦੇ ਵਿੱਚੋਂ ਸੋਹਣਾ ਘੋੜਾ ਰਾਜਰੂਪ। ਤੁਸੀਂ ਆਪ ਹੀ ਦੇਖ ਲਓ ਦੋਸਤੋ ਵੀ ਖੜਨੀ ਖੜਨੀ ਬਹੁਤ ਜ਼ਿਆਦਾ ਸੋਹਣੀ ਆ ਘੋੜੇ ਦੀ। ਤੇ ਆਪਾਂ ਤੁਹਾਨੂੰ ਚਾਰੇ ਪਾਸੋਂ ਘੋੜਾ ਦਿਖਾ ਕੇ ਫਿਰ ਆਪਾਂ ਅੱਗੇ ਮੇਲੇ ਵੱਲ ਵਧਦੇ ਆਂਗੇ।
ਇੱਧਰ ਵੀ ਫੜਾ ਦੇ ਬਾਈ ਜੀ ਦੀ ਪਰਲੀ ਵਾਰੀ।
ਮੇਲੇ 'ਚ ਹਾਰ ਸ਼ਿੰਗਾਰ ਕਰਕੇ ਹਨਾ ਦੋਸਤੋ ਤੁਹਾਨੂੰ ਆਪਾਂ ਘੋੜਾ ਦਿਖਾਉਣੇ ਆਂਗੇ। ਬਾਈਆਂ ਦਾ ਪਿੰਡ ਹੈਗਾ ਤਿਉਣਾ ਦੋਸਤੋ। ਬਾਈ ਪੂਰੀ ਤਿਆਰੀ ਦੇ ਵਿੱਚ ਮੇਲੇ ਦੀ ਰੌਣਕ ਵਧਾਉਣ ਵਾਸਤੇ ਲੈ ਕੇ ਆਏ ਹੈਗੇ।